ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ। ਬਾਕੀ ਬਾਈ ਅੱਜ ਖੇਤ 'ਚ ਪਹੁੰਚੇ ਆ ਬਾਈ ਦੇ।
ਬਾਈ ਉੱਲੇ ਨੂੰ ਹੋਈ ਜਾਂਦਾ।
ਬਾਈ ਉੱਲੇ ਕਾਹਨੂੰ ਹੁੰਦਾ ਹੈ? ਇਹ ਹੈਗਾ ਬਾਈ ਸੁੱਖ ਜੱਟ ਦਾ ਡੈਡੀ, ਜਿਹੜਾ ਮੁੰਡਾ ਕੈਨੇਡਾ ਗਿਆ ਹੋਇਆ।
ਸੁਖਵੀਰ ਸਿੰਘ ਕੈਨੇਡਾ ਗਿਆ ਬੇਟਾ ਜੀ।
ਸੁਖਵੀਰ ਦਾ ਡੈਡੀ ਹੈ ਜੀ ਇਹ। ਤੇ ਆਹ ਹਲ ਲਏ ਤੇ ਬਾਈ ਆਪਾਂ ਨੇ, ਪੰਮੇ ਬਾਈ ਨੇ ਲਏ ਤੇ ਇਹ।
ਆਹੋ, ਜਿਹੜੇ ਪੁਰਾਣੇ ਲੱਤੇ ਤੇ ਆਪਾਂ ਚੱਲਦੇ ਆ।
ਚੱਲਦੇ ਦੇਖੇ ਤੇ ਜੀ।
ਅਜੇ ਪਹਿਲੇ ਦਿਨ ਟੈਸਟਿੰਗ ਹੋਣ ਲੱਗੀ ਨਾ ਦੀ ਵਿਚਾਰਿਆਂ ਦੀ।
ਇਹ ਚਲਾ ਕੇ ਦੇਖਣੇ ਵੀ ਸਿਆੜ ਕਿਹੋ ਜਿਹੇ ਕੱਢਦੇ ਆ ਇਹ।
ਸੀਡ ਦੇਗਾ ਜ਼ਰੂਰ ਲਿਆ ਤਾਂ ਅਰਸ਼ਵੀਰ ਵਾਲਾ ਗੰਨਾ।
ਹਰਸ਼ਵੀਰ ਵਾਲਾ ਵੀ ਸੀਡ ਲਿਆ ਤਾ।
ਗੰਨਾ ਤਾਂ ਠੀਕ ਸੀੜਿਆ ਨੇ,
ਪਰ ਅਸੀਂ ਸਿਆੜ ਨਹੀਂ ਤੇ ਕੱਢ ਕੇ ਦੇਖੇ।
ਪੰਮੇ ਆ ਮੋਹਰ ਤਾਂ ਹੀ ਲੋਈ ਕਿ ਪਹਿਲਾਂ ਹੀ ਲੱਗੀ ਵੀ ਆ?
ਪੈਣੀ ਲੱਗੀ ਵੀ ਇਹ ਤਾਂ।
ਮੈਂ ਕਿਤੇ ਤੈ ਲਵਾਤੀ ਜਿਵੇਂ ਫੱਟੇ ਵਾਲੀ ਦੀ।
ਉਹ ਤਾਂ ਫਿਰ PSM ਲਿਖਾਉਣਾ ਤਾਂ ਜਾਂ ਕੁਝ ਹੋਰ ਲਿਖਾਉਣਾ ਤਾਂ, ਇਹ ਤਾਂ ਹੋਰ ਕੋ ਲਿਖਿਆ ਵਾ।
ASD।
ਓ
ਤੇ ਕਰਤਾ ਬਾਈ, ਚੱਲ ਕਰਨੇ ਨੂੰ ਦੇਖੀਏ ਕਿਆ ਕਹਿੰਦੇ। ਲਿੰਕਾਂ ਲੁੰਕਾਂ ਜਿਹੀਆਂ ਛੇੜ ਕੇ ਜੇ ਬਿੰਗੇ ਟੇਢੇ ਮਾੜੇ ਮੋਟੇ ਕਰਨੇ ਹੋਏ।
ਮਾੜਾ ਤੋਰ ਕੇ ਤਾਂ ਦੇਖ, ਤੂੰ ਦੇਖ ਪੰਮੇ ਤੋਰ ਕੇ ਕੱਢ ਕੇ।
ਨਾ ਬਾਈ ਬੈਠਦਾ, ਚੱਲ ਬੈਠ ਬਾਈ।
ਆਹੋ ਭੇਤ ਹੁੰਦਾ ਟਰੈਕਟਰ ਦਾ।
ਬਹਿ ਜਾ ਮੰਮੇ।
ਤੇਰੇ ਟਰੈਕਟਰ ਦਾ ਭੇਜ ਦਾ ਬਹਿ ਜਾ ਕਲੱਚ ਦਾ ਅਸੀਂ ਸੈੱਟ ਕਰ ਦੇਣਾ ਪਿੱਛੇ ਤੇ ਤੂੰ ਹੁਣ ਸਾਈਡ ਕੱਢੀ ਜਾਈ, ਅਸੀਂ ਲੰਘ ਜਾਣਾ।
ਸਿੱਧਾ ਰੱਖਿਓ ਬਸ ਮਾੜਾ ਜਿਹਾ ਟਰੈਕਟਰ ਨੂੰ। ਇਹ ਚ ਬੀਜਣਾ ਕਿਆ ਏ?
ਮੱਕੀ ਲਾਉਣੀ ਆ।
ਮੱਕੀ ਲਾਉਣੀ ਬਾਈ ਨੇ ਕੋਜੇ। ਕਹਿੰਦਾ ਮੱਕੀ ਲਾਉਣੀ ਨੇ, ਮੈਂ ਕਿਹਾ ਲਵਾ ਲਾ ਭਾਈ। ਕਹਿੰਦਾ ਨੇੜੇ ਕਰਨੇ ਆ।
ਸਿਆੜ ਸਿੱਧਾ ਰੱਖ ਲਈ ਪਹਿਲਾਂ ਮਾੜਾ ਜਿਹਾ,
ਹਾਂ
ਬਾਈ ਤੇ ਨੇੜੇ ਹੁਣ ਤੂੰ ਕਿੰਨੇ ਕੁ ਕਰੂੰਗਾ ਇਹਨਾਂ ਨੂੰ? 2 ਫੁੱਟ ਪਰ ਤਾਂ ਪਹਿਲਾਂ ਹੀ ਆ।
ਸਿਆੜ ਸਿੱਧਾ ਰੱਖ ਲਈ।
ਹਾਂ,
ਕਹਿੰਦਾ 2 ਫੁੱਟ ਪਰ ਤਾਂ ਪਹਿਲਾਂ ਹੀ ਆ ਇਹ, ਪਹਿਲਾਂ ਹੀ ਬਹੁਤ ਨੇੜੇ ਆ।
ਨਾ ਪਹਿਲਾਂ ਹੀ ਨੇੜੇ ਆ ਤਾਂ।
ਸਿਆੜ ਤਾਂ ਠੀਕ ਕੱਢੂਗੇ ਯਾਰ ਇਹ। ਡੰਡਾ ਢਿੱਲਾ ਹੋਊਗਾ ਮਾੜਾ ਜਿਹਾ।
ਪਕਾਊ ਬੀਜਣੀ ਆ ਨਾ ਇਹਨੇ, ਫਿਰ ਇਹਦੇ ਕਰਕੇ ਥੋੜੀ ਜੀ ਉਹਦੇ ਕਰਕੇ ਆ ਦੂਏ ਲਾਉਣੇ
ਨਾ ਸਿਆੜ ਇਹਦਾ ਵਾ ਡੰਡਾ ਢਿੱਲਾ ਹੋਊਗਾ ਮਾੜਾ ਜਿਹਾ। ਠੀਕ ਆ,
ਹਾਂ।
ਹੌਲੀ ਚੱਲੀ ਬਸ ਆਰਾਮ ਨਾਲ।
ਨਾ ਕੋਈ ਨਹੀਂ, ਪਹਿਲਾਂ ਲਾ ਲਾ।
ਬਾਈ ਮਾੜਾ ਜਿਹਾ ਉਹ ਕਰ ਪਿਆ, ਕਸਾਈ ਹੋਣੀ ਆ ਹੋਰ ਡੰਡਾ।
ਡੰਡਾ ਡੰਡਾ ਕਰ ਦੇ, ਖੋਲ ਬਾ, ਕੱਸਿਆ ਤਾਂ
ਮਾੜੇ ਡੰਡਾ ਕਰ ਹੋਣਾ, ਖੋਲ ਹੋਣਾ।
ਖੜ ਜਾ,
ਬਹੁਤ ਪਿਆ। ਰੁਕ ਜਾਓ ਜੀ, ਖੋਲ।
ਢਿੱਲਾ ਕਰ ਦੇ ਥੋੜਾ ਜਿਹਾ। ਪਿਛਲੀ ਸਾਈਡ ਲੱਗੇ ਤਾਂ ਬਣਨਾ।
ਹਾਂ,
ਪਿੱਛੇ ਲਿਆ।
ਉੱਥੇ ਹੀ ਚਲਾ ਕੇ ਦੇਖ ਵੀ ਫਰਕ ਵੀ ਹੈ ਨਾ ਦੋਵਾਂ ਦਾ।
ਉਰੇ ਆ।
ਬਾਈ ਨਹੀਂ ਫਰਕ ਨਾਲੇ ਰੱਖ।
ਕੋਈ ਨੀ, ਮਿੱਟੀ ਉਹ ਚੜਾ ਦੂੰਗਾ, ਗੈਲ ਤਾਂ ਨਹੀਂ ਲੱਗਦਾ। ਜੇ ਲੱਗ ਵੀ ਗਿਆ ਪੜਦਾ ਨਹੀਂ ਹੈਗਾ ਬਸ।
ਚੱਲ ਥੋੜੀ ਰੇਂਜ ਚ ਰੱਖ ਦੇ ਤੇਰਾ।
ਹਾਂ, ਮਾੜੀ ਜਿਹੀ ਰੇਸ ਤੇ ਰੱਖੀ, ਪਹਿਲਾਂ ਗੇਅਰ ਲਾ ਲਾ।
ਰੇਂਜ ਚ ਰੱਖ ਲੈ।
ਇਹਦਾ ਹਾਈ ਲਾ ਬਾਈ, ਇਹ ਤਾਂ ਲੋਹੇ ਲਾ ਕੇ ਬੈਠ ਗਿਆ।
ਅਸੀਂ ਮਾੜੀ ਜੀ ਗੜੇ ਵੀ ਗੌਲ ਕਰੋ।
ਹਾਂ ਚੱਲ।
ਠੀਕ ਆ, ਠੀਕ ਆ।
ਨਾ ਹੁਣ ਬਣੀ ਗੱਲ, ਹੁਣ ਬਣੀ ਗੱਲ।
ਆ ਫੜ ਥੋੜਾ ਜਿਹਾ ਸੈੱਟ ਨਹੀਂ ਹੈਗਾ ਬਾਈ।
ਪੰਮੇ ਬਾਈ ਆਹ ਫਰਜ਼ ਆਏ ਮੁੜਿਆ ਪਿਆ ਗਵਲਾ।
ਉਹ ਥੋੜਾ ਥੱਲੇ ਨੂੰ ਹੋਣਾ ਹਨਾ।
ਹਾਂ, ਉਹ ਮੁੜਿਆ ਉੱਪਰ ਨੂੰ।
ਉਹ ਮੁੜੇ ਦਾ ਵੀ ਚੱਕਰ ਨਹੀਂ, ਪਤਾ ਕੀ ਗੱਲ ਆਉਂਦੀ, ਉਹ ਟਾਇਰ ਦੀ ਸੇਧ ਚ ਆਉਂਦਾ ਇੱਕ, ਉਹਦੇ ਕਰਕੇ ਥੋੜੀ ਮਿੱਟੀ ਨੂੰ ਕੈੜੀ ਆਉਂਦੀ ਆ।
ਹਾਂ,
ਉਹ ਸੈੱਟ ਹੋ ਗਿਆ ਉਹਦੇ ਉੱਤੇ।
ਜਿੱਥੇ ਉਹ ਟਾਇਰ ਦੀ ਸੇਧ ਚ ਨਹੀਂ ਨਾ ਆਉਂਦਾ, ਇੱਥੇ ਟਾਇਰ ਦੀ ਸੇਧ ਚ ਆਉਂਦਾ ਤਾਂ ਉਹ।
ਹਾਂਜੀ,
ਕੋਈ ਨਹੀਂ ਕਰਦਾ ਕਿ ਉਹਨੂੰ ਸੈੱਟ।
ਠੀਕ ਆ ਸਿਆੜ ਤਾਂ।
ਆ ਸਾਈਡ ਵਧੀਆ
ਸਿਆੜ ਬਹੁਤ ਘੈਂਟ ਓਏ,
ਹਟਾਉਣੇ ਚਾਹੀਦੇ ਨੇ, ਤੋਈਏ ਲਾਉਣੇ ਇਹਨੇ।
ਬਸ ਲੱਗ ਜਾਣੇ।
ਲੱਗ ਜਾਣੇ ਆਰਾਮ ਨਾਲ। ਹੁਣ ਆਹ ਰਹਿ ਗਿਆ ਜਿਹੜਾ।
ਉਹ ਇਹੀ ਤਾਂ ਪੰਗੇ ਪੈਣੇ ਇਹਦੇ ਵਿੱਚ ਇਹਨੂੰ, ਬੂਟਿਆਂ 'ਚ
ਬੂਟਿਆਂ ਚ ਆਈ ਕੁਛ ਤਾਂ ਹੁੰਦਾ।
ਅੱਛਾ, ਇਹਨੇ ਪੂਰੇ ਪੂਰੇ ਕੱਢ ਦੇਣੇ ਬਸ ਆਪਣੇ ਪੂਰੇ ਪੂਰੇ, ਬਾਕੀ ਭਈਏ ਕੱਢੂਗੇ।
ਆਹੀ ਕੁਛ ਹੋਣਾ ਹੈ। ਪਤਾ ਨਹੀਂ ਹੁਣ ਦੇਖਦੇ ਆ ਕਿਆ ਕਰਦਾ ਉਧਰ ਤੇ। ਫਿਰ ਜਾਂ ਇੱਕ ਪਿੱਛੇ ਆਏ ਹੋਊਗਾ ਬਾਈ, ਇੱਕ ਸਾਈਡ ਪਿੱਛੇ ਆ, ਤਿੰਨ ਸਾਈਡ ਹੋਰ ਗਏ ਲਾਉਂਗੇ ਚਾਰ। ਹੁਣ ਇੱਕ ਸਾਈਡ ਹੋਰ ਨਿਕਲਣਾ ਇਹਦਾ ਬਸ।
ਫੇਰ ਤਾਂ ਬੰਮੇ ਬਈ ਉਹਦੇ ਨਾਲ ਤਾਂ ਐਂ ਕਰੇ, ਇੱਕ ਸਾਈਡ ਇੱਧਰ ਪਾ ਕੇ ਇੱਕ ਸਾਈਡ ਹੋਰ ਕੱਢ ਦਵੇ, ਇੱਕ ਸਾਈਡ ਛੱਡ ਕੇ ਉੱਧਰ।
ਨਾਲੇ ਵਧੀਆ ਨਿਕਲ ਜਾਣੇ,
ਹਾਂ, ਇੱਕ ਨਹੀਂ ਨਿਕਲਣੇ ਆ।
ਹਾਂ
ਨਾਲੇ ਵਧੀਆ ਨਿਕਲ ਜਾਣੇ।
ਚੱਲ ਦੇਖਦੇ ਉਹਨੂੰ ਕਹਿੰਦੇ ਵੀ ਉੱਧਰ ਤੇ ਐਂ ਘੁਮਾ ਲਿਆ ਵੀ ਇਹ ਸਾਈਡ 'ਚ ਲਿਆਈ।
ਹਾਂ,
ਇੱਕ ਸਿਆੜ ਛੱਡ ਕੇ ਲਿਆ ਹੁਣ ਆਹ ਚਾਰ ਇਹ ਚ ਟਾਇਰ ਹੋਣਾ ਏ।
ਹਾਂ ਬਾਈ, ਇੱਕ ਸਾਈਡ ਹੋਰ ਨਿਕਲ ਜਾਣਾ।
ਬਸ ਇੱਕ ਉਹ ਸਾਈਡ ਛੱਡ ਦੇਵੇ ਉੱਧਰ ਲਾ।
ਸਾਈਡ ਵਧੀਆ ਨਿਕਲ ਗਿਆ।
ਐਨ ਬਹੁਤ ਵਧੀਆ ਏ।
ਉਹ ਥੋੜਾ ਜਿੰਦਾ ਕਰਕੇ ਬਾਕੀ ਇਹਨੇ ਚਲਾਈ ਵੀ ਨਹੀਂ ਕਿ ਆਪਾਂ ਸੈਟਿੰਗ ਤਾਂ ਕਰਨੇ ਹੱਥ ਆਪਣੇ ਕਰਾਂਗੇ ਸੈਟਿੰਗ ਜਿਹੜੀ ਹੋਰ ਆ ਕੋਈ ਆਹ ਵੀ ਕਰ ਦਾਂਗੇ ਸੈਟਿੰਗ, ਕੋਈ ਗੱਲ ਨਹੀਂ।
ਉੱਥੇ ਤੇ ਬਲ ਜੇ ਖਾ ਗਿਆ। ਹਾਂ,
ਉਹ ਥੋੜਾ ਉੱਪਰ ਉੱਠਿਆ ਵਾ, ਮੈਂ ਦੇਖ ਲਿਆ ਕਿਉਂਕਿ ਜਿਹੜਾ
ਇੱਕ ਦੇ, ਹਾਂ ਇੱਕ ਦਾ ਹੀ ਆ ਬਸ।
ਥੋੜਾ ਜਿਹੜਾ ਮੁਸ਼ਕਲ ਹੋਣਾ।
ਆਪਾਂ ਨੇ ਸੀੜਿਆ ਤਾਂ ਉਹ ਚੀਜ਼ ਹੋਰ ਤੀ, ਉਹ ਆਪਾਂ ਮੂਹਰੇ ਨੂੰ ਤਿੱਖੇ ਕਰਕੇ ਲਾਏ ਤੇ,
ਹਾਂ,
ਹਾਂ, ਉਹ ਪਟਾਈ, ਉਹ ਪਟਾਈ ਕਰੀ ਤੀ।
ਠੀਕ ਹੈ ਕਿ ਨਹੀਂ? ਇਹ ਉਹ ਪਟਾਈ ਕਰੀ ਤੀ ਆਪਾਂ, ਉਹ ਆਪਾਂ ਮਿੱਟੀ ਗੈਲ ਘੱਟ ਲਾਈ ਸੀ ਵੀ ਕਿਤੇ ਗੰਨਾ ਨਾ ਦੱਬੇ।
ਆਹ ਡੋਲ ਸਹੀ ਬਣੀ ਵੀ ਆ।
ਹੂੰ,
ਆ ਤਿੰਨੇ ਸਹੀ ਆ ਡੋਲਾਂ ਦਾ
ਤੁਸੀਂ ਨੇ ਹਲੇ ਰੂਟਾਵੀਟਰ ਵੀ ਨਹੀਂ ਮਾਰਿਆ ਹੋਇਆ।
ਮਾਰਿਆ ਵਾ ਕਹਿੰਦਾ।
ਰੂਟਾਮੀਟਰ
ਆ ਫਾਲੇ ਨਹੀਂ ਤੇ ਮਾਰਨੇ ਫਿਰ ਸਿਆੜ ਬਹੁਤ ਵਧੀਆ ਬਣਨਾ ਤਾਂ।
ਚੱਲ ਕੋਈ ਨਹੀਂ,
ਖੇਤ ਤਾਂ ਭਰਿਆ ਹੋਇਆ ਹੈ ਨਾ।
ਨਹੀਂ ਖੇਤ ਤਾਂ ਵਧੀਆ ਬਣਿਆ ਵਾ।
ਹੂੰ,
ਟਾਇਰ ਸਿਆੜ ਚ ਲਿਆ ਇਹਨੂੰ।
ਦੇਖਦੇ ਆ, ਚੱਲ ਕੋਈ ਨਹੀਂ, ਉੱਧਰ ਤੇ ਲਿਆਉਣ ਦੇ, ਚੱਕ ਕੇ ਲਿਆਉਣਾ ਫਿਰ।
ਫੇਰ ਭੇਜ ਦੂੰਗਾ ਇੱਧਰ ਦੇ,
ਆਹੋ ਲਿਆਉਣ ਦੇ ਉਹਨੂੰ, ਕੋਈ ਨਹੀਂ।
ਨਹੀਂ ਲਿਆਉਂਦਾ ਉਧਰ।
ਲਿਆਊਗਾ, ਆਵੇਗਾ, ਇੱਧਰ ਹੀ ਆਵੇਗਾ।
ਆਹੋ
ਉਹ ਫਾਇਦਾ ਇਹਨੂੰ ਭਈਏ ਨੇ ਦਿਹਾੜੀ 'ਚ ਕਰਨਾ ਜਿਹੜਾ।
ਆਹੋ, ਹੁਣ ਇੱਕ ਸਿਆੜ 'ਚ ਕੰਮ ਨਿਬੜ ਜਾਣਾ।
ਹਾਂ,
ਸਿੱਧਾ ਹੀ ਕੱਢ ਲੈਂਦਾ ਕਿ ਬੂਟਿਆਂ 'ਚ ਮੋੜ ਲੈਂਦਾ।
ਆਪੇ ਲਿਆਈ ਜਾਣਾ ਉਹਨੂੰ, ਮਾੜਾ ਜਿਹਾ ਹੱਥ ਜਿਹਾ ਟਿਕਣ ਦੇ ਉਹਨੇ ਸੈੱਟ ਕਰਕੇ।
ਉਹ ਟਰੈਕਟਰ ਬਹੁਤ ਔਖਾ ਮੁੜਦਾ ਉਹਨੂੰ, ਮੈਂ ਤਾਂ ਹੀ ਕਿਹਾ ਬਾਈ ਤੂੰ ਹੀ ਚਲਾ, ਤੇਰੇ ਹੱਥ ਲੱਗਿਆ ਵਾ। ਮੇਰਾ ਕੱਲ ਗੱਗੇ ਵਾਲੇ ਦਾ ਮੈਂ ਕਲੱਚ ਦੱਬਣ ਲੱਗ ਗਿਆ, ਦੱਬੇ ਨਾ ਉਹ ਇੰਨਾ ਔਖਾ।
ਹਾਂ, ਕਿਹੜਾ ਉਹ
ਬਹੁਤ
ਕਹਿੰਦਾ ਸਰਵਾ ਕੇ ਲਿਆਉਣਾ, ਮੈਂ ਕਿਹਾ ਬਾਬੇ ਨੂੰ ਸਰਵਾ ਲਿਆ।
ਚਲਾਈ ਪਤਾ ਨਹੀਂ ਕਿਵੇਂ ਜਾਂਦੇ ਆ। ਇਹਦੀ ਕਲੱਚ ਪਲੇਟ ਪੈਣੀ ਆ।
ਏ ਬਸ ਚੱਲ ਚੱਲ।
ਹਾਂ, ਆ ਬਾਪੂ ਗਿਆ ਦਾ ਉਦਣ ਕਰਾਉਣ, ਉਹਦੇ ਕੋਲ ਟਾਈਮ ਨਹੀਂ ਤਾਂ ਉਹਨੇ ਚੱਕ ਕੇ ਭੇਜਤਾ। ਮੈਂ ਕਿਹਾ ਇਹਨੇ ਸਾਰਾ ਕੁਝ ਖਤਮ ਕਰ ਦੇਣਾ ਵਿੱਚ।
ਹੂੰ, ਨਹੀਂ ਨਹੀਂ,
ਉਹ ਸਿੱਧਾ ਹੋ ਜਾਣਾ ਟਰੈਕਟਰ, ਤੋਰ ਤਾਂ ਸਹੀ ਟਰੈਕਟਰਾਂ ਦੀ ਬਿੰਗਾ ਤੇਰਾ ਉਹ ਤਾਂ ਭਾਂਦਾ ਨਾ ਟਰੈਕਟਰ ਬਿੰਗਾ ਰੱਖਿਆ ਵਾ।
ਉਹ ਨਹੀਂ, ਸਿਆੜਾ ਲੱਗ ਗਿਆ ਭੰਨਣ,
ਹੋ ਗਿਆ ਸਿੱਧਾ ਬਸ।
ਬਸ ਹੋ ਗਿਆ।
ਉਹ ਇੱਧਰ ਰੱਖ ਸਾਈਡ ਦੇ ਵਿੱਚ।
ਸਿਆੜ ਸਾਰੀ ਬਣਾ ਰਿਹਾ, ਸਿਆੜ ਦੇ ਵਿੱਚ ਤਾਂ ਲੈ ਕੇ ਨਹੀਂ ਆ ਰਿਹਾ ਟਰੈਕਟਰ।
ਇੱਧਰ ਆ, ਇੱਧਰ
ਬਾਹਰ ਰਿਹਾ, ਲੋਟੇ ਆ ਰਿਹਾ,
ਇੱਥੇ ਚੱਲਣਾ।
ਲੋਟੇ ਆ ਰਿਹਾ।
ਸਿਆੜ ਦੇ ਵਿੱਚ ਨਹੀਂ ਨਾ ਟਰੈਕਟਰ ਲਿਆ ਰਿਹਾ। ਹੁਣ ਲੋਟ ਆਇਆ ਉਹ ਦੇਖ, ਹੁਣ ਸਿਆੜ ਦੇ ਵਿੱਚ ਮੁਰਲੇ ਟਾਇਰ ਗਿਰ ਗਏ ਦੋਹੇ,
ਹਾਂ
ਹੁਣ ਸੈੱਟ ਆ ਗਿਆ
ਹੁਣ ਸੈੱਟ ਆ ਗਿਆ।
ਲਓ ਜੀ, ਨਹੀਂ ਇਹ ਦਿਹਾੜੀ ਲੱਗ ਜਾਣੀ ਦੀ ਬਈ।
ਫੇਰ ਐਵੇਂ ਘਮਾਈ ਜਾਂਦਾ। ਇੱਧਰ ਰੱਖ, ਇੱਧਰ ਇੱਥੇ ਰੱਖ ਕੇ ਵਿੱਚ ਰੱਖ ਦੇ।
ਚੱਲ ਕੋਈ ਨਹੀਂ, ਆ ਜਾਣ ਦੇ, ਬਾਅਦ ਚ ਦੱਸ ਦਿਓ ਇਹਨੂੰ।
ਹੁਣ ਜਿਹੜੇ ਸਿਆੜ ਨੂੰ ਮਿੱਟੀ ਲੱਗਣੀ ਆ ਹੋਰ ਲੱਗ ਜਾਣੀ, ਜਿਹੜੀ ਮਾੜੀ ਮੋਟੀ ਰੜਕ ਹੋਈ।
ਹਾਂ ਬਿਲਕੁਲ, ਇੱਕ ਬਸ ਇੱਕ ਕੱਢਿਆ ਉਧਰ ਡਬਲ ਹੋ ਗਿਆ, ਐਨ ਬਣ ਗਏ ਤਾਂ।
ਹਾਂ, ਰੜਕ ਜੀ ਸਾਰੀ ਚੱਕ ਕੇ ਜਾਣੀ। ਬਸ ਠੀਕ ਆ, ਟੋਈਏ ਲੱਗ ਜਾਣੇ ਐਨ।
ਐਨ ਵਧੀਆ।
ਟੋਈਏ ਲੱਗ ਜਾਣੇ ਤੇਰੇ ਕਾ।
ਸਿਆੜ ਦੇ ਕਿਆ ਕਹਿਣ ਲੱਗਦੇ ਪਿੱਛੇ।
ਲੋੜੇ ਨਹੀਂ ਹੈਗੀ, ਠੀਕ ਆ।
ਐਨ ਠੀਕ ਆ,
ਉਹ ਕਰ ਲੱਗੇ
ਕਰ ਲਾ ਨੂੰ।
ਉਹ ਤੇ ਦੇਖ ਕੇ ਅੱਗੇ ਕੱਢ ਲਿਆ ਕਰ, ਠੀਕ ਆ, ਤੇ ਗਿੱਟ ਅੱਗੇ ਕੱਢ ਲਿਆ ਕਰ। ਚੱਲ ਕੋਈ ਨਹੀਂ।
ਵਧੀਆ ਬਣ ਗਿਆ, ਠੀਕ ਆ।
ਯਾਰ ਠੀਕ ਆ, ਓਕੇ ਆ। ਆ ਤਾਂ ਨਹੀਂ ਕੰਟਰੋਲਰ ਇਹਨੂੰ ਕਿਆ
ਆ ਇਹੀ ਆ ਕੰਟਰੋਲਰ,
ਉਹਨੂੰ ਚੱਬ ਲੈ ਪਹਿਲੇ।
ਕਰਨਾ?
ਇਹਨੂੰ ਉੱਪਰ ਚੱਕ ਲਾ।
ਆਵੇ ਤਿਆਰ ਕਰ ਰਹੀ ਆ ਬਣੇ।
ਹੋਰ
ਕਿ ਬਾਈ ਮੱਕੀ ਦੀ ਤਿਆਰੀ ਹੋ ਰਹੀ ਆ ਤੇ ਸਿਆੜਾਂ ਵਾਲੀ ਮੱਕੀ ਲਾਉਣੀ ਆ, ਟੋਈਏ ਲਾਉਣੇ ਆ।
ਹਾਂ, 1 2 3 4 5 6 7 ਹੈ,
ਹਾਂ,
ਚਲੋ ਪਾਣੀ ਵਿੱਚ ਰੱਖ ਦੇ।
ਉਹ ਵਧੀਆ ਬਣਿਆ ਸਿਆੜ ਵਧੀਆ।
7 ਸਿਆ। ਐਨ ਐਨ ਬਹੁਤ ਵਧੀਆ ਬਣ ਗਈ।
ਵਧੀਆ ਬਣ ਗਿਆ ਇਹਨੂੰ।
ਤੇਰੀ ਇਹ ਨਹੀਂ ਜਾਣਾ ਚਾਹੁੰਦੀ ਹੈਗੀ, ਇਹਦੇ 'ਚ ਰੱਖ ਦੇਣਾ।
ਪੀ ਲਓ ਪੀ ਲਓ। ਆ ਇਹਦੇ ਰੱਖ ਦੇ, ਠੰਡਾ ਰਹੂਗਾ ਸਾਲਾ।
ਹਾਂ ਹਾਂ, ਰੱਖ, ਠੰਡਾ ਹੀ ਰਹੂਗਾ।
ਆ ਮੈਨੂੰ ਫੜਾ ਉਰੇ।
ਆ ਚੱਲੀਏ, ਚਲੋ ਠੀਕ ਆ ਜੀ, ਕੱਢ ਲਾ।
ਚਲੋ ਜੀ, ਠੀਕ ਆ ਜੀ।
ਉਹ ਠੀਕ ਨਿਕਲਿਆ ਸਿਆੜ ਆ
ਬਹੁਤ ਵਧੀਆ ਨਿਕਲੇ ਆ।
ਜਿਹੜੀ ਸੈਟਿੰਗ ਹੋਣੀ ਮਾੜੀ ਮੋਟੀ ਕਰ ਦੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮਿਲੋ ਜੀ ਜੱਗੇ ਨੂੰ।
ਓਏ ਤੂੰ ਵੀ ਬੁਲਾ, ਓਏ ਤੂੰ ਵੀ ਬੁਲਾ।
ਜੱਗਾ ਅੱਜ ਖੁਸ਼ ਹੋਇਆ ਪਿਆ,
ਤੂੰ ਵੀ ਬੁਲਾ ਭਾਈ ਆ।
ਸਤਿ ਸ਼੍ਰੀ ਅਕਾਲ ਬੁਲਾ।
ਜੱਗਾ ਅੱਜ ਖੁਸ਼ ਹੋਇਆ ਪਿਆ, ਨਾਲੇ ਹਰਸ਼ਵੀਰ ਦੋਹੇ,
ਪਤਾ ਹੀ ਚਾਨਣਾ ਹੀ ਹੁਣ ਪਿਆ ਵੀ ਦਿਨ ਚੜਿਆ ਅੱਜ।
ਇਹ ਦੋਏ ਖੁਸ਼ ਆ, ਇਹ ਥੋੜਾ ਜਿਹਾ
ਇਹ ਦੋਹੇ ਖੁਸ਼। ਮੈਂ ਥੋੜਾ ਜਿਹਾ ਉਦਾਸ ਆ,
ਮੈਂ ਵੀ ਇਹਨੇ ਵੀ ਨਹੀਂ ਦੇਖਿਆ, ਮੈਂ ਵੀ ਬੈਠਾ ਬੈਠਾ
ਮੈਂ ਵੀ
ਇਹਦੀ
ਹੀ ਦੇਖ ਲਿਆ।
ਦੇਖਿਆ
ਖੁਸ਼ੀ ਵੇਟਿੰਗ ਚ ਆ।
ਮੇਰੀ ਖੁਸ਼ੀ ਹੈ ਜੇ ਬੇਟਿੰਗ 'ਚ ਆ।
ਹਾਂ,
ਇਹਨਾਂ ਦੋਹਾਂ ਨਾਲ ਅੱਜ ਗੰਨੇ ਦੀ ਪਰਚੀ ਦੇ ਪੈਸੇ ਆ ਗਏ।
ਗੰਨੇ ਦੇ ਪੈਸੇ ਆ ਗਏ।
ਸਾਡੀ ਬਾਈ ਵੇਟਿੰਗ ਚ ਵੀ ਨਹੀਂ 15 ਦਿਨ ਪਿੱਛੇ ਆਈਦਾ ਜੀ।
ਜੱਗੇ ਤੋਂ ਬਾਅਦ ਚ ਪਤਾ ਲੱਗਿਆ, ਪਹਿਲਾਂ ਹਰਸ਼ਵੀਰ ਨੇ ਦੇਖਿਆ, ਛਾਲਾ ਮਾਰਦਾ ਫਿਰ ਜੱਗਾ ਕਹਿੰਦਾ ਮੇਰੀ ਵੀ, ਮੈਂ ਵੀ ਦੇਖਦਾ।
ਪਹਿਲੇ ਇਹਨੇ ਦੇਖਿਆ, ਮੇਰੀ ਨਾਲੇ ਦੀ।
ਬਾਬਾ ਜਦੇ ਜੱਗਾ ਖੁਸ਼ ਹੋ ਗਿਆ, ਕਹਿੰਦਾ ਪੈਸੇ ਮਿਲ
ਮੈਂ ਵੀ ਖੁਸ਼ ਹੋ ਗਿਆ।
ਤੁਹਾਨੂੰ ਪਤਾ ਹੀ ਆ ਬਾਈ, ਇਹਦੇ ਨਾਲ ਅਸੀਂ ਬੈਂਕਾਂ ਦੇ ਮੈਸੇਜ ਘੱਟੇ ਦੇਖਦੇ।
ਗਏ। ਕਹਿੰਦਾ
ਨਹੀਂ ਨਹੀਂ,
ਉਹੀ ਕੰਮ ਸਵੇਰੇ ਬਿੰਦਰ ਨਹੀਂ ਤਾਂ ਕਹਿੰਦਾ ਉੱਥੇ, ਉਹ ਕਹਿੰਦਾ ਮੈਸੇਜ ਦੇਖ ਕੇ ਖੁਸ਼ ਹੋ ਗਿਆ, ਕਹਿੰਦਾ ਮੈਸੇਜ ਆਇਆ ਕੋਆਪਰੇਟਿਵ ਬੈਂਕ ਦਾ।
ਹਾਂ ਹਾਂ ਹਾਂ,
ਮੈਂ ਦਿੱਤਾ ਕਹਦੇ ਆ, ਕਹਿੰਦਾ ਲੈ 8 ਰੁਪਏ 81 ਪੈਸੇ, ਕਹਿੰਦਾ ਗੈਸ ਦੀ ਸਬਸਿਡੀ ਆਈ ਹੈ। ਕਹਿੰਦਾ ਮੈਂ ਤਾਂ ਕਿਹਾ ਕਿਤੇ ਪਰਚੀ ਦੇ ਪੈਸੇ ਆ ਗਏ, ਕਹਿੰਦਾ 70,000 ਰੁਪਇਆ ਆਉਣਾ।
ਉਹੀ ਕੰਮ ਹੋ ਗਿਆ ਜਦੇ ਆ
ਉਹ
ਇਹ ਕੰਮ
ਗਿਆ।
ਇਹਦੇ ਪੈ ਗਏ ਹੋਣੇ।
ਆਓ।
ਹੁਣ ਜਾ ਕੇ ਪਤਾ ਲੱਗੂ, ਪਰ ਨਹੀਂ 2 ਵਜੇ ਦੇ ਪਏ ਪਏ ਆ, ਇਹਦੇ ਨਹੀਂ ਆਏ ਹੋਣੇ, ਫਿਰ ਤੇ ਰਹਿ ਗਏ ਹੋਣੇ।
ਮੇਤੇ ਬਾਅਦ ਆਏ, ਮੇਤੇ ਬਾਅਦ
ਉਹ 3 ਤਰੀਕ ਨੂੰ ਕਹਿੰਦਾ ਤਾਂ 3 ਦਿਨ ਦੀ ਪੇਮੈਂਟ ਰਹਿੰਦੀ ਕਹਿੰਦਾ, ਫਿਰ 3 ਦੀ ਹੋ ਤਾਂ ਗਈ।
13 ਦੀ 13 ਤੋਂ 16 ਰਹਿ ਗਈ ਹੋਣੀ ਆ ਫਿਰ।
16 ਤੱਕ 16 ਦੇ ਵੀ ਖਬਰ ਕਹਾਂ ਪੈ ਗਈ।
ਇਹ 17 ਦੀ ਹੈ ਕਹਿੰਦਾ ਇਹ।
ਮੇਰੀ ਇੱਕ ਦਿਨ ਬਾਅਦ ਹੀ ਮੇਤੇ।
ਹਾਂ,
ਉਹ ਬਾਈ ਘੰਟੇ ਪਿੱਛੇ ਰਹਿ ਜਾਂਦੀ ਹੈ ਤਾਂ,
ਹਾਂ
ਮਿੰਟਾਂ ਵਿੱਚ ਰਹਿ ਜਾਂਦੀ ਆ।
ਮਿੰਟਾਂ ਪਿੱਛੇ।
ਸਵੇਰੇ 9 ਵਜੇ ਤੱਕ ਆ, ਜੇ ਤੂੰ 9:05 ਮਿੰਟ ਖਾਲੀ ਹੋਵੇ ਪੇਮੈਂਟ ਪੈਣੀ ਨਹੀਂ ਉਹ।
ਅੱਛਾ।
ਸਵੇਰੇ 9 ਵਜੇ ਤੱਕ ਦੀ ਪੈਂਦੀ ਹੁੰਦੀ ਆ।
ਉਹ ਜਾਂ ਤਾਂ ਐ ਹੁੰਦਾ ਵੀ ਖਾਲੀ ਹੋ ਜਾਈਏ ਪੇਮੈਂਟ ਤਾਂ ਹੀ ਤੇ ਮਰਾਵੇ ਤੇ ਤਾਂ ਉਹ ਕਰਦੇ ਬੰਦੇ ਆ ਵੀ ਘਰ ਨੂੰ ਜਾਣਾ, ਘਰ ਨੂੰ ਜਾਣਾ।
ਜਾਂ ਤਾਂ ਘਰ ਨੂੰ ਭੱਜਣ ਦਾ ਹੁੰਦਾ ਬਈ ਭੱਜ ਲੋ ਘਰ ਨੂੰ ਛੇਤੀ।
ਚੈਨ ਪਰ ਜਾ ਕੇ ਛਿਪ ਛਿਪ ਰਹਿ ਗਿਆ, ਚੈਨ ਖੜ ਗਈ।
ਹੂੰ।
ਹਾਂ
7 ਘੰਟੇ ਲੱਗ ਗਏ ਮੇਰੇ।
ਇਹ ਤਾਂ ਪੰਮਾ ਵਿਸਤਾਰ ਸੇ ਦੱਸੂਗਾ।
ਨਾ, ਮੇਰੇ ਗੱਲ ਤਾਂ ਬਹੁਤ ਮਾੜੀ ਹੋਈ।
ਸਾਡੇ ਨਾਲ ਨਹੀਂ ਦੇਖੋ ਜੀ, ਸਾਡੇ ਨਾਲ ਨਹੀਂ ਕਦੇ ਵੀ ਹੋਇਆ ਜਾ
ਮੇਰੇ ਨਾਲ ਹੀ ਹੋਈ।
ਮੈਂ ਮੁੜ ਕੇ ਕਦੇ ਸਟੇਟਸ ਨਹੀਂ ਲਾਇਆ, ਦਲਵੀਰ ਨੂੰ ਪੁੱਛ ਲੈ। ਮੈਂ 9 ਵਜੇ ਸਟੇਟਸ ਲਾਇਆ
ਆਹ
ਵੀ ਖਾਲੀ ਹੁੰਦਾ।
ਬਈ ਅੱਧਾ ਖਾਲੀ ਹੋ ਗਿਆ ਤਾਂ ਅੱਧੇ ਥੋੜਾ ਜਿਹਾ ਉੱਪਰ ਤਾਂ ਚੱਲ 30 ਸਕਿੰਟ ਦਾ ਸਟੇਟਸ।
ਅਸੀਂ ਤੜਕੇ ਨੂੰ ਉੱਠੇ ਚਾਬੀ ਚੱਲੇ ਵਾਲਾ ਘੋਟਣਾ ਆ।
ਉਹਤੇ ਬਾਅਦ ਬਾਈ ਮਿਲ ਖੜ ਗਿਆ। ਰਾਤ ਨੂੰ 1 ਵਜੇ ਉਹਤੇ ਬਾਅਦ ਵਾਲਾ ਲਾਇਆ, ਦਲਵੀਰ ਸਵੇਰੇ ਪੁੱਛੇ, ਕਹਿੰਦਾ ਇਹ ਕਿਆ ਹੋਇਆ? ਤਾਂ ਮੈਂ ਇਹ ਕਿਆ ਹੋਣਾ, 9:30 ਵਜੇ ਦਾ ਖੜਾ 1 ਵਜੇ ਚੱਲਿਆ।
ਮੈਂ ਸਾਰੀ ਰਾਤ ਪੰਮਾ ਖਾਲੀ ਹੋਈ ਗਿਆ।
ਐ ਹੋਈ ਜਾਂਦਾ ਬਾਈ, ਇਹ ਕੁਝ ਨਹੀਂ ਪਤਾ।
ਮੈਂ ਕਿਹਾ ਮੈਂ ਨਹੀਂ ਲਾਉਣਾ ਮੁੜ ਕੇ ਜੇ।
ਜਦ ਤੱਕ 7-8 ਭਰੀਆਂ ਨਹੀਂ ਨਾ ਰਹਿੰਦੀਆਂ, ਉਹ ਤੇ ਬਾਅਦ ਬੰਦਾ ਚਲਾ ਆਪ ਵੀ ਤਾਰ ਲੂਗਾ।
ਹਾਂ, 7-8 ਆਪ ਤਾਰ ਲੂੰਗਾ।
ਹੂੰ।
ਜੇ ਛਿਪ ਛਿਪ ਪਿਆ ਉੱਪਰ ਪੰਜਾ ਵੀ ਉੱਪਰ ਰਹਿ ਜਾਂਦਾ, ਫੇਰ ਕੰਮ ਕਰ ਫੇਰ ਗੜਬੜ ਆ।
ਉੱਪਰੇ ਰੱਖ ਦਿੰਦੇ ਆ ਉਹ ਵੀ ਬੰਦਾ ਆਪ ਵੀ ਨਾ ਤਾਰੇ।
ਹਾਂ, ਜਦ ਛਿਪ ਉਤਰ ਗਿਆ ਫੇਰ ਖੁਸ਼ ਹੋ, ਤੇ ਪਹਿਲਾਂ ਖੁਸ਼ ਨਾ ਹੋ, ਫੇਰ ਕੋਈ ਭਰੋਸਾ ਨਹੀਂ ਕਿੱਧਰ ਨੂੰ ਗੇਮ ਘੁੰਮ
ਹੂੰ।
ਮੇਰੇ ਨਾਲ ਨਹੀਂ ਹੋਇਆ ਬਈ ਇਹ ਜਾਨ, ਰੱਬ ਸੁੱਖ ਰੱਖੇ।
ਜਾਣੇ।
ਹੋ ਜੂ ਕਦੇ, ਸਾਡੇ ਗੱਲ ਤਾਂ ਕਈ ਵਾਰੀ ਹੋ ਲਿਆ।
ਚੱਲ ਚੱਲਦੀ ਜੇ ਉਤਰੀ ਜਾਵੇ ਬਸ।
ਹੋ ਜੂ ਪੰਮੇ ਦਾ ਵੀ ਐਂ ਕਹਿੰਦੇ ਵੀ ਸਾਡੇ ਨਾਲ ਕਦੇ ਨਹੀਂ ਹੋਇਆ।
ਮੈਨੂੰ ਤਾਂ 2-3 ਵਾਰ ਹੋਇਆ
ਨਾ ਮੇਰੇ ਗੱਲ ਤਾਂ ਕਈ ਵਾਰੀ ਹੋ ਲਿਆ, ਤਾਂ ਮੇਰੇ ਕੋਲ ਬਹੁਤ ਦੇਰ ਹੋ ਗਈ ਜਦ ਹੋਇਆ ਤਾਂ 4-5 ਸਾਲ ਹੋ ਗਿਆ ਤਾਂ ਜਦ 9 ਵਜੇ ਸਟੇਟਸ ਲਾਇਆ ਤਾ ਜਿਹੜਾ।
ਅੱਛਾ, ਫਿਰ ਤਾਂ ਪੁਰਾਣੀ ਆੜੀ ਆ। ਹਾਂ। ਅੱਛਾ।
ਇਹਨਾਂ ਨੇ ਕਰ ਦੇਣੀ ਯਾਰ, ਇਹਨਾਂ ਨੇ 2-4 ਦਿਨ ਮੈਂ ਕਲੀਅਰ ਕਰ ਦੇਣੀ, 5 ਦਿਨ ਮੈਂ।
ਐਤਕੀ ਮੇਰੀ। ਹਾਂ ਕਰਨਗੇ ਆ
ਕਹਿੰਦਾ ਤਾਂ ਅੱਜ ਵੀ ਹੋ ਜੂ ਥੋੜੇ ਜਿਹੇ ਦਿਨਾਂ ਚ।
ਅੱਜ ਆਇਆ ਤਾਂ ਸਰਵੇਅਰ, ਉਹਨੇ ਕਹਿੰਦਾ ਹੋ ਜਾਣੀ ਕਹਿੰਦਾ।
ਹੂੰ। ਅੱਜ ਉਹ ਕਰਕੇ ਲੈ ਕੇ ਗਿਆ ਇਹ।
ਬੌਂਡ ਬੂੰਡ ਕਦਾ ਉਹਨਾਂ ਗਾਹਾਂ ਹੋਣਾ ਆਪਦਾ।
ਬੌਂਡ ਤਾਂ ਹਲੇ ਕਹਿੰਦਾ ਗੰਨੇ ਦਾ ਹਲੇ ਇੰਨੇ ਇੰਨੇ ਕਾ।
ਸਰਬਾ ਹੋਇਆ, ਸਰਬਾ ਹੋਇਆ ਇਹਦਾ ਵੀ ਕਿਹਨੇ ਕਿੰਨੇ ਲਾਏ ਪਏ ਆ।
ਗੰਨੇ ਦਾ ਸੁੰਡੀ ਦੇ ਖਾਦੇ ਪਏ ਆ ਗੰਨੇ।
ਹਾਂ, ਗੰਨਾ ਧੁੱਪਾਂ ਨੇ ਘਸੋਇਆ ਪਿਆ ਧਰਤੀ 'ਚ, ਪਾਣੀ 'ਚ ਵੀ
ਆ
ਉਹ ਤੂੰ ਪਾਣੀ ਨਾ ਲਾ ਇੰਨਾ ਉਹਨੂੰ,
ਸੁੱਕੀ ਜਾਂਦਾ।
ਇੱਕ ਮੀਂਹ ਪੈ ਲਵੇ,
ਤੇਰਾ ਗੰਨਾ ਪਾਣੀ ਨੇ ਦੱਬ ਲਿਆ।
ਹਾਂ ਫੇਰ
ਉਹ ਕਿਹੜਾ ਉੱਥੇ ਮੰਡ ਵਾਲਾ ਮੈਂ ਦੇਖ ਆਇਆ, ਉਹਨੂੰ ਮੋਟਰ ਨਾਲ ਚਲਾ, ਉਹਨੂੰ ਰੜ ਲੱਗਣ ਦੇ ਮਾੜਾ ਜਿਹਾ।
ਦੂਏ ਦਿਨ ਦੇਖੀ ਆ ਕੇ। ਰਾੜਾ ਲਵਾ ਜਿੰਨਾ ਰੱਖਦਾ ਇਹਨੂੰ।
ਇੱਕ ਦਿਨ ਦਾ ਮੀਂਹ ਪਿਆ ਵਾ ਨਾ, ਘੰਟੇ ਕੁ ਦਾ ਮੀਂਹ, ਦੂਏ ਦਿਨ ਗੰਨਾ 2 ਫੁੱਟ ਵਧਿਆ ਹੋਊਗਾ।
ਪਾਣੀ ਨਾ ਲਾ ਗੰਨੇ ਨੂੰ, ਮੁੰਡੇ ਨੂੰ ਜਿੰਨਾ ਮਰਜ਼ੀ ਲਾਈ ਜਾ।
ਹੂੰ।
ਦੇਖ ਲਈ ਤੂੰ, ਮੀਂਹ ਦਾ ਇੰਨਾ ਫਰਕ ਆ,
ਹਾਂ, ਉਹ ਮੀਂਹ ਦਾ ਫਰਕ ਹੈ ਬਾਈ।
ਮੀਂਹ ਦਾ ਤਾਂ ਬਹੁਤ ਫਰਕ ਆ, ਰੇਹ ਜਿੰਨਾ ਲੱਗਦਾ।
ਹੂੰ।
ਰੇਹ ਨਾਲ ਵੀ ਵੱਧਦਾ ਬਾਈ ਮੀਂਹ ਤਾਂ।
ਮੈਂ ਵੀ ਸਵੇਰੇ ਦੇ ਪਾਇਆ ਆ ਮੁੰਡੇ 'ਚ,
ਚੱਲੀਆਂ
ਆਪਾਂ ਤਾਂ ਜੱਗੇ ਜਿਹੜਾ ਪਾਣੀ ਲਾਉਨੇ ਆ, ਇਹ ਤਾਂ ਇੱਕ ਊਂ ਆ ਵੀ ਸੁੱਕੇ ਨਾ ਲੱਗਦਾ ਲੁਗਦਾ ਨਹੀਂ ਇੰਨਾ, ਇਹ
ਦੋ ਥੈਲੇ ਯੂਰੀਏ ਦੇ ਪਾਏ ਆ, ਦੋ ਥੈਲੇ ਉਹਦੇ ਪਾਏ ਆ ਡਾਏ ਦੇ।
ਪਾਣੀ ਲੱਗਦਾ ਥੋੜੋ ਇਹ, ਜਿਹੜਾ ਮੀਂਹ ਵਾਲੀ ਚੀਜ਼ ਲੱਗਣੀ ਆ ਉਹ ਮੀਂਹ ਵਾਲੀ ਉਹ ਆ।
ਮੀਂਹ ਵਾਲਾ ਲੱਗਦਾ। ਹੂੰ। ਹੂੰ।
ਬਿਮਾਰੀਆਂ ਠਮਾਰੀਆਂ ਸਭ ਤੋਂ ਹੋ ਜਾਂਦੀਆਂ।
ਉਹਨੇ ਧੋਣੀ ਆ ਸਭ।
ਸਭ
ਹੁਣ ਤਾਂ ਰਿਜ਼ਲਟ ਪੂਰਾ ਹੋਊਗਾ। ਦੋ ਡਾਏ ਦੇ ਦੋ ਯੂਰੀਏ ਸਿੱਟਿਆ ਆ।
ਮੇਰੇ ਹੀ ਕਿਤਾ ਦੇਵੇ ਤੈਨੂੰ।
10 ਕਿਲੋ ਪਟਾਕੋ ਪਾਤੀ,
ਇਹ ਤਾਂ ਹੁਣ ਤੈਨੂੰ ਮੌਸਮ ਵੀ ਦੱਸੂਗਾ, ਤੈਨੂੰ ਦੇਖਤਾ ਲੈ, ਤੈਨੂੰ ਦੱਸਦਾ ਰਿਹਾ ਵੀ ਇਹ ਕੱਲ ਨੂੰ ਮੀਂਹ ਪੈ ਗਿਆ, ਜੇ ਨਾ 2 ਫੁੱਟ
ਆ
10 ਕਿਲੋ ਜੱਗੇ ਪਟਾਕੋ ਪਾਤੀ,
ਗੰਨਾ ਵਧਿਆ ਤੂੰ ਮੈਨੂੰ ਕਹਿ ਦੀ।
ਹਾਂ
10 ਕਿਲੋ ਉਹ ਪਾਤੀ ਤੇਰੀ, 8 ਕਿਲੋ ਸਟੇਰਾ ਇਕੱਠੀ ਉਹ ਸਿੱਟਤਾ ਖਾਣਾ ਜੋ
ਪਟਾਕੋ
18 ਕਿਲੋ ਪਾਤੀ,
ਭੁੱਕੀ ਕੱਢਤੀ ਹੁਣ ਇੱਕ ਵਾਰ।
1.5-2 ਕਿੱਲਿਆਂ 'ਚ 18 ਕਿਲੋ ਪਾਇਆ ਦੱਸ,
2 3 2.5 ਕਿੱਲੇ ਆ।
ਫੇਰ ਵੀ 18।
ਉਹ ਨਾ ਹੁਣ ਨਕਸੀਰ ਫਿਰ ਆਪੇ ਚੱਲਣੀ ਉਹਦੇ।
ਉਹ ਤਾਂ ਹੁਣ ਮੇੜੇ ਬੰਨ੍ਹਣੇ 10 ਦਿਨ ਤੱਕ ਬਸ।
ਇੰਨੀ ਡੋਜ਼ ਦਾ ਵੀ ਕੋਈ ਫਾਇਦਾ ਨਹੀਂ।
ਫਾਇਦਾ ਨਹੀਂ ਹੈ।
ਪੈਸੇ ਹੀ ਵੀ ਫੇਕਣੇ ਆ ਤਾਂ।
ਹਜੇ ਬਰਸਾਤ ਬਰਸੂਤ ਚ ਖਵਾਈ ਹੈ।
ਉਹ ਪਈ ਤੀ ਮੇਰੇ ਕੋਲ, ਮੈਂ ਹੁਣ ਕਿਆ ਕਰਾਉਣਾ ਪਾ ਦੇ ਸਾਲੇ ਨੂੰ।
ਉਹ ਪਈ ਦੀ ਰੱਖ ਲੈਂਦਾ ਜਾਂ ਮੇੜੇ ਬੰਨ ਕੇ ਪਾ ਦਿੰਦਾ।
ਨਹੀਂ ਨਹੀਂ, ਹੁਣ ਬਾਈ
ਚਲੋ ਡਕਰੇ ਉਹ ਲੱਗੀ ਡੇਟ ਲੰਗ।
ਹਾਂ ਹਾਂ
ਮੇਰੇ ਬੰਨ ਕੇ ਵੀ
ਟੀਕਾ ਲਾਤਾ ਬਸ, ਹੁਣ ਨਹੀਂ ਪਾਉਣਾ ਕੁਛ ਵੀ।
ਪੈ ਜਾਂਦੀ ਉੱਥੇ ਕਾ ਮੇੜੇ ਮਹੀਨੇ ਨੂੰ ਮੇੜੇ ਬੰਨ ਹੋ ਜਾਣੇ, ਦੇਖੀ ਤੂੰ।
ਹੁਣ ਕਿਹੜਾ ਮੈਂ ਜਾਣਾ, ਹੁਣ ਜੀਰੀ ਤੇ ਬਾਅਦ ਦੇਖਣਾ ਜਾ ਕੇ।
ਜਿੱਦਣ ਬਰਸਾਤ ਪੈਣੀ ਸ਼ੁਰੂ ਹੋ ਗਈ
ਅੱਛਾ।
ਹਾਂ, ਹੁਣ 2 ਮਹੀਨੇ ਤੱਕ ਗੌਰ ਕਰਨੀ ਬਸ।
ਉਹ ਤੇ ਮਹੀਨੇ ਬਾਅਦ ਮੇੜੇ ਬੰਨ ਹੋ ਜਾਂਦੇ, ਇੱਕ ਮਹੀਨੇ ਚ ਗੰਨਾ ਇੰਨਾ ਵੱਧਦਾ।
ਤੇਰੇ ਵਾਲਾ ਤਾਂ ਮੈਂ ਕਹਿੰਦਾ ਪਹਿਲਾਂ ਹੀ ਬੰਨ ਹੋ ਜਾਣੇ ਸਾਲੇ।
ਕੱਲ੍ਹ ਨੂੰ ਦੇਖਦੇ ਆ ਉਹਨੂੰ ਸਪਰੇਅ ਦਾ ਦੇਖਣਾ ਸਵੇਰੇ।
ਹੋਣੀ ਨਹੀਂ ਹੈਗੀ, ਬਹੁਤ ਔਖੀ ਹੋਊਗੀ।
ਕਾਦੀ?
ਕੋਪਰ
38 ਮੇਰਾ ਬਹੁਤ ਵਧੀਆ, 38 ਸਾਲਾ ਕੱਦ ਕਰਦਾ ਹੈ।
38 ਮੇਰੇ ਬੂਟੇ ਦੇ ਲਈ ਕਿੱਕਣਾ ਹੋਇਆ ਪਿਆ।
38 ਤਾਂ ਵੈਰਾਈਟੀ ਬਹੁਤ ਵਧੀਆ ਤੀ, ਇਹ ਹੁਣ ਬਿਮਾਰੀਆਂ ਨੇ ਢਾਹ ਲਈ,
ਹੂੰ।
ਹੁਣ ਫੇਲ ਹੋ ਗਈ, ਕਰੇ ਕਿਆ।
ਸੋਧ ਕੇ ਬਣਾ ਦੇਵੇ ਸਾਲੇ ਨੂੰ ਦੁਬਾਰੇ।
ਚਲੋ ਇਹ ਤਾਂ ਹੁਣ ਜਿਹੜੇ ਬਣਾਉਂਦੇ ਉਹਨਾਂ ਨੂੰ ਪਤਾ ਉਹ ਸੋਧ ਕੇ।
ਉਹਨਾਂ ਨੂੰ ਪਤਾ।
38 ਵਰਗਾ ਗੰਨਾ ਨਹੀਂ ਹੈਗਾ ਕੋਈ ਸਾਲਾ।
38 ਵਰਗਾ ਗੰਨਾ ਨਹੀਂ ਤਾਂ ਕੋਈ, ਚਾਹੇ 3 ਸਾਲ ਲੈ ਲੈ ਇਹਨੂੰ ਦੇਖ ਲੈ,
ਉਨਾ ਹੀ ਸਾਲਾ ਸੂਈ ਜਾਂਦਾ, ਉਨਾ ਹੀ ਸੂਈ ਜਾਂਦਾ।
ਹਾਂ, 3 ਸਾਲ
ਉਨਾ ਹੀ ਜ਼ਿਆਦਾ।
88 ਵਾਲੀ ਕੰਮ ਆ।
88 ਵਾਲਾ ਬਸ ਆਏ ਵੀ 88 ਬਰੀਕ ਰਹਿ ਜਾਂਦਾ, ਇਹ ਮੋਟਾ ਹੋ ਜਾਂਦਾ।
ਹਾਂ, ਇਹ ਮੋਟਾ ਹੈ ਬਾਇਆ ਵੀ ਬਿਮਾਰੀ ਨੇ ਦੱਬ ਲਿਆ,
ਇਹਦਾ ਵਜਨ ਹੋ ਜਾਂਦਾ।
ਬਿਮਾਰੀ ਨੇ ਦੱਬ ਲਿਆ।
ਬਿਮਾਰੀ ਨੇ ਫੜ ਲਿਆ।
ਬਿਮਾਰੀ ਸਾਲੇ ਨੂੰ ਹੈ ਵੀ ਮਾੜੀ ਆ।
ਮਾੜੀ ਆ ਜਿਹੜੀ ਲਾਲ ਸੜਨ ਆ, ਇਹ ਤਾਂ ਬਹੁਤ ਮਾੜੀ ਆ। ਕੈਂਸਰ ਆ ਇੱਕ ਲੇਖੇ ਦਾ ਗੰਨੇ ਦਾ ਇਹ ਰੈੱਡ ਰੋਟ।
ਰੈੱਡ ਰੋਡ ਜਿਹੜੀ ਹੁੰਦੀ ਇੱਕਣਾ ਮੇਰੇ ਪੈ ਗਈ ਸੀ ਬਾਈ ਉਰੇ, ਮੈਂ ਪੱਟਿਆ ਸਾਰਾ।
ਮੇਰੇ ਵੀ ਤਾਂ ਪੈ ਗਈ ਸੀ ਪਿਛਲੇ ਸਾਲ, ਮੈਂ ਵੀ ਤਾਂ ਉਹ ਕੁੜੀ ਵਾਲਾ
ਕਿਆ ਹੋ ਗਿਆ? ਉਹ ਦੇਖੀ ਗੋਲੀ ਨਾ ਚਲਾ ਦੀ।
ਦੇਖੀ ਔਖਾ ਹੋ ਗਿਆ ਉਧਰ।
ਆਕੜ ਗਿਆ ਜੱਗੇ ਉਹਦਾ।
ਰਫਲ ਲਈ ਖੜਾ ਖੁੰਝੇ 'ਚ ਅਟੈਕ ਕਰਨੇ ਨੂੰ।
ਕੀ ਹੋ ਗਿਆ? ਆ ਜਾ,
ਮਾੜੇ ਟਾਈਮ ਹੱਥ ਵੀ ਚੱਲੇ ਜੇ ਕਰਦਾ, ਦੂਰ ਰੱਖ।
ਗਰਮੀ ਆ,
ਆ ਜਾ ਆ ਜਾ, ਉਰੇ ਨੂੰ ਆ ਜਾ।
ਹਾਂ।
ਆ ਜਾ ਉਰੇ ਆ,
ਉਹ ਖਿਜਿਆ ਵਾ ਜੱਗੇ ਨਾਲ ਵੀ ਮੈਨੂੰ ਲੈ ਕੇ ਨੀ ਜਾਂਦਾ।
ਕਾਹਦੇ
ਜਾਣਾ ਆ ਜਾ।
ਨਹੀਂ, ਹਲੇ ਨਹੀਂ ਮਨ ਦੇ ਭੇਤ ਦੱਸਦਾ,
ਹਲੇ ਨਹੀਂ, ਘਰਾਂ ਜਾ ਕੇ ਦੱਸੂ ਜੱਗੇ ਤੈਨੂੰ, ਐ ਨੂੰ
ਘਰਾਂ ਜਾ ਕੇ ਦੱਸੂ ਜੱਗੇ ਨੂੰ।
ਘਰ ਜਾ ਕੇ
ਸਮਝਾਊ ਵਿਸਤਾਰ ਚ।
ਅਰਮਾਨ ਇਹਦਾ ਨਾਮ ਆ।
ਅਰਮਾਨ ਸ਼ੁਕਲਾ।
ਚਲੋ ਠੀਕ ਆ ਜੀ।
ਚਲੋ ਮਿਲਦੇ ਆ ਫਿਰ ਅਗਲੇ ਵਲੌਗ 'ਚ।
ਹੂੰ, ਮਿਲਦੇ ਆ ਤੁਹਾਨੂੰ ਕੱਲ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।